ਬਾਈ ਜੀ, ਮੈਂ ਗੁਰਪ੍ਰੀਤ ਸਿੰਘ ਲਹਿਰਾ। ਅੱਜ ਅਸੀਂ ਲੁਧਿਆਣੇ ਦੇ ਲੁਧਿਆਣੇ ਪਹੁੰਚੇ ਸੀ, ਜਿੱਥੇ ਮੁੱਲਾਪੁਰ ਦਾ ਅੱਠਾਂ ਬਹੁਤ ਵੱਡਾ ਕਬੂਤਰਬਾਜੀ ਦਾ ਇਕੱਠ ਸੀ। ਤੁਹਾਨੂੰ ਵੀਡੀਓ ਸਾਰਾ ਨਜ਼ਰ ਆਊਗਾ, ਸਾਰੀ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਜਿਹੜੇ ਕਬੂਤਰਬਾਜ਼ ਆਏ ਨੇ ਤੇ ਬਲਦਾਂ ਵਾਲੇ ਅਤੇ ਹੋਰ ਜਿਹੜੇ ਸ- ਕਬੱਡੀ ਦੇ ਪਲੇਅਰ ਵੀ ਆਏ ਨੇ ਵਿੱਚ, ਸਾਰੇ ਤਰ੍ਹਾਂ ਦੀ ਅਸੀਂ ਤੁਹਾਡੇ ਨਾਲ ਗੱਲ ਕਰਾਵਾਂਗੇ। ਬਹੁਤ ਵੱਡਾ ਭਾਰੀ ਇਕੱਠ ਹੋਇਆ ਸੀ, ਉਹਨੂੰ ਤਸਵੀਰਾਂ ਵਿੱਚ ਨਜ਼ਰ ਆਊਗਾ। ਅਸੀਂ ਗੱਲ ਕਰਾਂ, ਬਹੁਤ ਵੱਡਾ ਇਕੱਠ ਹੋਇਆ ਅੱਜ, ਇੰਨਾ ਭਾਰੀ ਇਕੱਠ ਹੋਇਆ ਜੇ ਇੰਨੇ ਆਈਸਕ੍ਰੀਮਾਂ ਦੇ ਲੰਗਰ, ਪੀਜੇ, ਬਰਗਰ, ਸਮੋਸੇ, ਹਰੇਕ ਚੀਜ਼ ਤੀ ਯਾਰ ਉੱਥੇ।
ਆਈਸਕ੍ਰੀਮਾਂ ਦੇ ਲੰਗਰ, ਵੀ ਜਾਂਦੇ ਆ ਵੀ ਅੱਜ ਕਿੱਡਾ ਵੱਡਾ, ਅਸੀਂ ਤਾਂ ਇਹ ਲਾ ਲਓ ਵੀ ਪੂਰਾ ਜਿਹੜਾ ਸਿਸਟਮ ਹੈ ਉਹ ਦਿਖਾ ਵੀ ਨਹੀਂ ਸਕੇ, ਇੰਨਾ ਭਾਰੀ ਇਕੱਠ ਇੱਥੇ ਜੇ ਕਹਿ ਦਈਏ ਕਬੂਤਰਬਾਜ਼ ਜੋ ਕਬੂਤਰਾਂ ਦਾ ਸ਼ੌਂਕ ਰੱਖਦੇ ਨੇ, ਬਹੁਤ ਭਾਰੀ ਇਕੱਠ ਜੇ ਕਹਿ ਦਈਏ ਇੱਥੇ ਅੱਜ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੋਇਆ ਹੈ।
ਧੰਨਵਾਦ।
ਪੰਜਾਬ, ਹਰਿਆਣਾ, ਦਿੱਲੀ, ਪੂਰੇ ਦੇਸ਼ ਦੇ ਵਿੱਚੋਂ, ਜ਼ਿਆਦਾਤਰ ਪੰਜਾਬ ਦੇ ਵਿੱਚੋਂ ਜੋ ਕਬੂਤਰਬਾਜ਼ੀ ਦੇ ਸ਼ੌਕੀਨ ਨੇ ਉਹ ਪਹੁੰਚੇ ਨੇ ਅੱਜ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਹਨਾਂ ਲਈ ਐਂ ਲਾ ਲਓ ਵੀ ਸੈਂਕੜੇ ਤਾਂ ਉਰੇ ਦਰਜਨਾਂ ਸੈਂਕੜੇ ਦਾ ਲੰਗਰ ਲੱਗੇ ਹੋਏ ਨੇ ਤਰ੍ਹਾਂ ਤਰ੍ਹਾਂ ਦੇ। ਉਹ ਕਿਹੜਾ ਲੰਗਰ ਨਹੀਂ, ਫਰੂਟਾਂ ਤੋਂ ਲੈ ਕੇ, ਮਿਲਕ ਕੇਕਾਂ ਤੋਂ ਲੈ ਕੇ, ਦਹੀਂ ਭੱਲਿਆਂ ਤੋਂ ਲੈ ਕੇ, ਰੋਟੀਆਂ ਤੋਂ, ਲੰਗਰ ਪਾਣੀ, ਸਬਜ਼ੀ, ਗੁਰੂ ਕਾ ਲੰਗਰ, ਹਰੇਕ ਤਰ੍ਹਾਂ ਦਾ ਤਾਂ ਲੰਗਰ ਇਹਨਾਂ ਵਾਸਤੇ ਚਲਾਇਆ ਹੋਇਆ ਇੱਥੇ ਕਬੂਤਰਬਾਜ਼ ਜੋ ਸ਼ੌਕੀਨ ਨੇ। ਆਹ ਦੇਖ ਸਕਦੇ ਹੋ ਆਲੇ ਦਾਲੇ ਜੋ ਲੰਗਰ ਚੱਲ ਰਹੇ ਨੇ, ਵੱਡੀ ਭੀੜ ਹੈ ਜਿਹੜੀ ਅੱਜ, ਵੱਡਾ ਇਕੱਠ ਹੈ ਇੱਥੇ ਹੋਇਆ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਲਈ ਲਾਤੇ ਆਈਸਕ੍ਰੀਮਾਂ ਦੇ ਲੰਗਰ ਲਾਤੇ ਇਹਨਾਂ ਲਈ, ਦੇਖ ਸਕਦੇ ਹੋ ਕਬੂਤਰਬਾਜ਼ ਜੋ ਕਬੂਤਰਬਾਜ਼ੀ ਦੇ ਸ਼ੌਕੀਨ ਨੇ, ਲੰਗਰ ਚੱਲ ਰਹੇ ਨੇ ਬਾਈ,
ਹਾਂ ਬਾਈ, ਲੰਗਰ ਚੱਲ ਰਿਹਾ ਜੀ।
ਦੇਖ ਸਕਦੇ ਹੋ ਤਸਵੀਰਾਂ। ਆ ਜਾਓ ਉੱਧਰ ਆ ਜਾ। ਦੇਖ ਸਕਦੇ ਹੋ ਜੀ ਆਈਸਕ੍ਰੀਮਾਂ ਦੇ ਲੰਗਰ ਨੇ ਜਿਹੜੇ ਕਬੂਤਰਬਾਜ਼ਾਂ ਬਾਜੀ ਨੇ ਜਿਹੜੇ, ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਆਈਸਕ੍ਰੀਮਾਂ ਜਿਹੜੀ ਵੱਡੀ ਪੱਧਰ ਤੇ ਜੋ ਕਬੂਤਰਬਾਜੀ ਦੇ ਸ਼ੌਕੀਨ ਨੇ ਇਹਨਾਂ ਲਈ ਇੱਥੇ ਜੇ ਕਹਦੇ ਵੀ ਲੱਖਾਂ ਰੁਪਈਆਂ ਦੀ ਤਾਂ ਆਈਸਕ੍ਰੀਮ ਹੈ ਜਿਹੜੀ ਉਹ ਲੰਗਰ ਲਾਏ ਨੇ ਇੱਥੇ, ਦੇਖ ਸਕਦੇ ਹੋ ਤਸਵੀਰਾਂ, ਆਹ ਦੇਖ ਸਕਦੇ ਹੋ ਜੀ। ਕਿਉਂ ਬਾਈ ਲੰਗਰ ਚੱਲ ਰਹੇ ਨੇ? ਕਰ ਆ ਜਾਓ ਵੀ। ਕਿਹੜੀ ਜਗ੍ਹਾ ਤੋਂ ਬਾਈ ਜੀ?
ਅਸੀਂ ਵੀਰੇ ਲੁਧਿਆਣੇ ਤੋਂ ਆਏ ਜੀ।
ਇੱਥੇ ਉਰਾਂ ਆ ਜਾਓ ਮਾੜਾ ਜਿਹਾ, ਬੰਦ ਕਰ ਦਿਆ ਕਰ ਇਹਨੂੰ ਫਿਰ ਸਭ ਲੱਭਦੀ ਨਹੀਂ।
ਭਾਜੀ ਵੀਰਾਂ ਨੂੰ ਵੀਰੇ, ਕਬੂਤਰਬਾਜੀ ਸਾਡੀ ਜਿੰਦ ਜਾਨ ਆ। ਅਸੀਂ ਆਪਣੇ ਨਿਆਣਿਆਂ ਤੋਂ ਵੱਧ ਕਬੂਤਰ ਪਾਲੀਦੇ ਆ, ਆਪਣੇ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਜਾਨਵਰ ਨੂੰ ਪਾਈਦਾ। ਉਹਦੀ ਸਾਨੂੰ ਐਡੀ ਖੁਸ਼ੀ ਆ, ਅੱਜ ਸਾਡੇ ਕਬੂਤਰਬਾਜੀ ਅੱਗੇ ਆ ਰਹੀ ਹੈ ਤੇ ਸਾਡੇ ਕਬੂਤਰਬਾਜੀ ਤੇ ਬੈਨ ਨਹੀਂ ਲੱਗਿਆ। ਆਪਾਂ ਨੂੰ ਬਹੁਤ ਜ਼ਿਆਦੀ, ਬਹੁਤ ਸਮਝ ਲਓ ਕਿ ਕਹਿ ਨਹੀਂ ਸਕਦੇ, ਸਾਨੂੰ ਇੰਨੀ ਕੁ ਖੁਸ਼ੀ ਆ।
ਕਲੀਨ ਚਿੱਟ ਮੇ ਹਰੀ ਝੰਡੀ ਮਿਲ ਗਈ?
ਹਾਂ, ਪਰ ਇਹ ਤਾਂ ਮੈਨੂੰ ਹਲੇ ਇੰਨਾ ਪਤਾ ਨਹੀਂ, ਬਾਕੀ ਸੀਨੀਅਰ ਨੂੰ ਪਤਾ ਜੀ। ਅਸੀਂ ਤਾਂ ਸੇਵਾਦਾਰ ਹਾਂ, ਅਸੀਂ ਸੇਵਾ ਕਰ ਰਹੇ ਹਾਂ।
ਦਿਖਾਇਓ ਸੇਵਾ
ਇਹ ਆ ਸਾਡੀ ਸਾਡੇ ਲੁਧਿਆਣਾ ਪੀਜ਼ਨ ਕਲੱਬ ਵੱਲੋਂ, ਆਪਣੇ ਹਰਜੀਤ ਵੀਰਾ, ਹੰਨੀ ਵੀਰੇ ਵੱਲੋਂ, ਸਾਰੇ ਕਲੱਬ ਵੱਲੋਂ, ਬੋਬੀ ਉਸਤਾਦ ਜੀ ਵੱਲੋਂ, ਹਜ਼ਾਰ ਕੈਨਲ ਆਈਸਕ੍ਰੀਮ ਦੇ ਸਾਡੇ ਵੱਲੋਂ ਫ੍ਰੀ ਸੇਵਾ ਨਾਲ। ਦੇਖੋ ਕਿੱਡੀ ਸੇਵਾ ਸਾਰੇ ਲੋਕਾਂ ਦੀ, ਕਿੰਨੇ ਵਧੀਆ ਕਬੂਤਰਬਾਜ਼ ਨੇ ਸਾਰੇ ਬੰਦੇ।
ਕਿੰਨੀ ਕੁ ਫਿਰ ਅੱਜ ਆਈਸਕ੍ਰੀਮ ਦਾ ਲੰਗਰ ਲਾਇਆ, ਕਿੰਨਾ ਕੁ ਲਾਤਾ?
ਅਸੀਂ ਵੀਰੇ ਇੱਕ ਲੱਖ ਇੱਕ ਲੱਖ ਰੁਪਏ ਦੀ ਆਈਸਕ੍ਰੀਮ ਲਾਈ ਆ ਜੀ।
ਕਿਸੇ ਇੱਕ ਕਲੱਬ ਦੀ ਨਹੀਂ ਹੈਗੀ, ਸਾਰੀਆਂ ਕਲੱਬਾਂ ਦੀ ਲੁਧਿਆਣੇ ਸ਼ਹਿਰ ਦੀ, ਜਿੰਨੀਆਂ ਕਲੱਬਾਂ ਨੇ, ਜਿੰਨੀਆਂ ਕਲੱਬਾਂ ਨੇ, ਬਹੁਤ ਕਲੱਬਾਂ ਨੇ।
ਲੁਧਿਆਣੇ ਦੇ ਸਾਰੇ ਕਲੱਬਾਂ ਨੇ।
ਸ਼ਹਿਰ ਦੀ ਸ਼ਹਿਰ ਦੀ ਕਬੂਤਰ ਖਿਡਾਰੀ, ਮਤਲਬ ਜਿਹੜੇ ਖਿਡਾਰੀ ਨੇ, ਖਿਡਾਰੀ।
ਆਪਾਂ ਵੀ ਕਬੂਤਰਬਾਜੀ ਦਾ ਕੰਮ ਕਰਦੇ?
ਹਾਂਜੀ ਹਾਂਜੀ, ਕਬੂਤਰਬਾਜੀ ਦਾ ਕੰਮ ਨਹੀਂ ਕਰਦੇ ਜੀ, ਸਾਨੂੰ ਸ਼ੌਂਕ ਹੈ। ਸਾਡਾ ਕੋਈ ਬਿਜ਼ਨਸ ਨਹੀਂ ਕਬੂਤਰਬਾਜੀ, ਅਸੀਂ ਤਾਂ ਨਿਆਣਿਆਂ ਵਾਂਗੂ ਰੱਖਿਆ ਜੀ ਆਪਣੇ ਘਰੇ। ਸਾਨੂੰ ਕਬੂਤਰਾਂ ਦਾ, ਮੁਰਗਿਆਂ ਮੈਨੂੰ ਤਾਂ ਵੀਰ ਆਪਣੇ ਡੈਡੀ ਤੋਂ ਹੀ ਸ਼ੌਂਕ ਹੈ, ਦਾਦੇ ਪਰਦਾਦਿਆਂ ਦਾ ਸ਼ੌਂਕ ਹੈ ਜੀ ਸਾਡਾ।
ਦਿਲੋਂ ਸ਼ੌਂਕ ਹੈ ਜੇ ਕਹੀਏ। ਆਪਾਂ ਵੀ ਲੁਧਿਆਣੇ ਤੋਂ?
ਹਾਂਜੀ ਹਾਂਜੀ।
ਠੀਕ ਹੈ, ਕਿਵੇਂ ਫਿਰ ਇਕੱਠੇ ਹੋ ਸਾਰੇ?
ਹਾਂਜੀ ਹਾਂਜੀ, ਸਾਰੇ ਇਕੱਠੇ ਆ ਜੀ, ਸਾਰਿਆਂ ਨੇ ਸਹਿਯੋਗ ਨਾਲ ਲੰਗਰ ਲੱਗੇ, ਪੂਰੇ ਲੁਧਿਆਣਾ ਦੇ ਸਹਿਯੋਗ ਦੇ ਨਾਲ।
ਪੂਰਾ ਲੁਧਿਆਣਾ ਦੇਖ ਸਕਦੇ ਹੋ?
ਬਿਲਕੁਲ ਜੀ ਬਿਲਕੁਲ, ਸਾਰਾ ਲੁਧਿਆਣੇ ਦਾ ਜੀ।
ਦੇਖ ਸਕਦੇ ਹੋ ਟੋਟਲ ਲੁਧਿਆਣਾ, ਪੂਰਾ ਲੁਧਿਆਣਾ ਖੜਾ ਹੈਗਾ, ਦੇਖ ਸਕਦੇ ਹੋ। ਬਾਈਆਂ ਨੂੰ ਦਿਖਾਓ, ਪੂਰੇ ਸ਼ਹਿਰ ਵੱਲੋਂ, ਲੁਧਿਆਣੇ ਵੱਲੋਂ ਲੰਗਰ ਲਾਇਆ ਹੋਇਆ ਜੀ। ਇੱਕ ਪਾਸੇ ਆ ਦਿਖਾਓ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਨਾਲ ਇੱਕ ਲੱਖ ਰੁਪਏ ਦੀ ਆਈਸਕ੍ਰੀਮ ਹੈ ਜਿਹੜੀ ਇੱਥੇ ਅੱਜ ਲੰਗਰ ਲਾਇਆ ਆ। ਚੱਕੇ ਉੱਪਰੋਂ ਬੋਰੀ, ਆਹ ਦੇਖੋ ਜੀ।
ਆਹ ਕੈਨਲ ਤਿੰਨ ਚਾਰ ਗੱਡੀ।
ਆਹ ਗੱਡੀ ਕੈਨਲ ਸਾਰੇ ਦੇਖ ਦਿਖ ਰਹੇ ਨੇ ਬਾਈ ਸਾਰੇ।
ਸਾਡਾ ਸਾਢੇ ਅੱਠ ਨੌ ਵਜੇ ਦਾ ਲੰਗਰ ਚੱਲ ਰਿਹਾ ਜੀ, ਹਾਲ ਤੱਕ ਕੰਟੀਨਿਊ ਚੱਲ ਰਿਹਾ ਜੀ, ਕੋਈ ਰੋਕ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰੇ ਕਬੂਤਰਬਾਜ਼ਾਂ ਨੂੰ, ਸਾਰੇ ਮੇਰੇ ਭਰਾਵਾਂ ਨੂੰ ਜਿਹੜੇ ਇੱਥੇ ਇਕੱਠੇ ਹੋਏ ਜੀ ਸਾਰੇ ਕਬੂਤਰਬਾਜੀ ਕਰਕੇ।
ਦੇਖੋ ਜੀ, ਆਈਸਕ੍ਰੀਮ ਦੀ ਜੇ
ਡੱਬੇ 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 ਪੂਰੇ ਡੱਬੇ ਡੱਬੇ ਆਈਸਕ੍ਰੀਮ ਦਾ ਚੱਲ ਰਿਹਾ ਜੀ, ਪੂਰੇ ਡੱਬੇ
ਜਿਹੜੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ।
ਸਾਰੀ ਪਬਲਿਕ ਨੂੰ ਪੂਰੇ ਡੱਬੇ ਡੱਬੇ ਮਿਲ ਰਹੇ ਨੇ, ਖੁਸ਼ੀ ਹੈ।
ਲੈ ਆ ਜਾ।
ਚਮਚੇ ਦਾ ਲੈ ਲਈ ਬਾਈ ਚਮਚੇ।
ਦੇਖ ਸਕਦੇ ਹੋ ਜੀ ਆਪਣੀਆਂ ਬਲਦਾਂ ਦੀਆਂ, ਕੁੱਤਿਆਂ ਦੀਆਂ ਤੇ ਖਾਸ ਕਰਕੇ ਕਬੂਤਰਬਾਜੀ ਦੇ ਜਿਹੜੇ ਸ਼ੌਂਕੀ ਨੇ, ਜਰਗ ਗਰੁੱਪ, ਜਰਗ ਗਰੁੱਪ ਸਾਹਮਣੇ ਖੜਾ ਹੈਗਾ, ਦੇਖ ਸਕਦੇ ਹੋ ਤਸਵੀਰਾਂ। ਅੱਜ ਵੱਡਾ ਇਕੱਠ ਹੈ ਜੇ ਕਹਦੇ, ਕਈ ਬੱਸਾਂ ਗੱਡੀਆਂ ਲੈ ਕੇ ਆਏ ਨੇ ਇੱਥੇ ਕਬੂਤਰਬਾਜੀ ਦੇ ਜੋ ਇਕੱਠ ਹੋਇਆ ਸੀ ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਦੇਖ ਸਕਦੇ ਹੋ ਵੀ ਜਿੱਤ ਦਾ ਪ੍ਰਤੀਕ ਹੈ ਜਿਹੜਾ ਉਹ ਨਿਸ਼ਾਨ ਦਿਖਾ ਰਹੇ ਨੇ ਜਰਗ ਗਰੁੱਪ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰੋਂ ਆਏ ਜੀ।
ਅੰਮ੍ਰਿਤਸਰ ਤੋਂ?
ਹਾਂਜੀ, ਤਰਨਤਾਰਨ।
ਦੇਖ ਸਕਦੇ ਹੋ ਵੀ ਤਰਨਤਾਰਨ ਜ਼ਿਲ੍ਹੇ ਤੋਂ ਆਏ ਨੇ।
ਹਾਂਜੀ ਹਾਂਜੀ, ਤਰਨਤਾਰਨ ਝੰਡੇਰ ਪਿੰਡ, ਪਡੋਰੀ ਕੋਲੇ ਤੋਂ।
ਕਿਹੜਾ ਪਿੰਡ ਹੈ ਜੀ?
ਝੰਡੇਰ ਪਿੰਡ।
ਅੱਛਾ, ਕੀ ਸ਼ੌਂਕ ਰੱਖਦੇ ਹੋ?
ਕਬੂਤਰਾਂ ਦਾ ਜੀ।
ਕਬੂਤਰਾਂ ਦਾ।
ਹਾਂਜੀ।
ਕਿੰਨੇ ਸਾਲ ਤੋਂ ਕਬੂਤਰ ਉਡਾ ਰਹੇ ਹੋ?
ਹੋ ਗਏ ਚਾਲੀ ਸਾਲ।
ਚਾਲੀ ਸਾਲ ਤੋਂ।
ਹਾਂਜੀ ਹਾਂਜੀ।
ਦੇਖ ਸਕਦੇ ਆਪਾਂ ਬਾਈ।
ਆਪਾਂ ਬਾਈ ਜੀ ਬਾਬਾ ਚਿਰ ਤੋਂ ਹੀ ਰੱਖਦੇ ਆ।
ਠੀਕ ਹੈ, ਆਪਾਂ ਵੀ ਰੱਖਦੇ ਹਾਂ।
ਆਪਾਂ ਦੋ ਹਜ਼ਾਰ ਗਿਆਰਾਂ ਤੋਂ ਧੰਨਾ ਲਾ ਲੈ ਲਈ, ਨਸਲਾਂ ਦੀ ਮਸ਼ੀਨ ਗਰੁੱਪ ਆਪਣਾ ਬਾਈ।
ਆਪਾਂ ਬਾਈ ਜੀ?
ਆਪਾਂ ਭਾਜੀ ਕਬੂਤਰਾਂ ਦਾ ਸ਼ੌਂਕ ਰੱਖਦੇ ਹਾਂ।
ਕਬੂਤਰਾਂ ਦਾ ਸ਼ੌਂਕ ਹੈ ਤੁਹਾਨੂੰ ਵੀ?
ਹਾਂਜੀ, ਕਬੂਤਰਾਂ ਦਾ ਸ਼ੌਂਕ ਆ ਜੀ।
ਸ਼ਿਕਾਰੀਓ ਫਿਰ ਤਾਂ ਕਬੂਤਰਾਂ ਦੇ ਸ਼ੌਂਕ ਦੇ ਹੈ।
ਨਹੀਂ ਨਹੀਂ, ਆਪਣੇ ਆਪਣੇ ਦਾ ਭਰਾ ਦੇ ਰੱਖੇ ਹੋਏ ਕਬੂਤਰ, ਉਹਦੇ ਨਾਲ ਆਇਆ ਬਾਈ।
ਮੰਨੇ ਹੋਏ ਹੋ ਪੂਰੇ। ਠੀਕ ਹੈ, ਚਲੋ ਤਰੀਕੇ ਗੱਲ ਹੈ।
ਹਾਂ, ਇੱਕੋ ਹੀ ਗੱਲ ਆ ਜੀ।
ਆਪਾਂ ਵੀ ਰੱਖਦੇ ਹਾਂ ਬਾਈ।
ਹਾਂ, ਹਾਂਜੀ।
ਕਿਹੜੀ ਜਗ੍ਹਾ ਤੋਂ?
ਲੰਮੇ ਜੱਟਪੁਰੇ ਤੋਂ ਜੀ।
ਲੰਮੇ ਜੱਟਪੁਰੇ ਤੋਂ।
ਹਾਂਜੀ, ਬਾਈ ਜੋਤ ਦੇ ਚੇਲੇ ਆ ਜੀ।
ਹੈਂ?
ਬਾਈ ਜੋਤ ਦੇ ਚੇਲੇ ਆ।
ਬਾਈ ਜੋਧ ਦੇ ਚੇਲੇ ਹੋ।
ਹਾਂਜੀ, ਕਬੂਤਰਬਾਜੀ ਨੂੰ ਬਹੁਤ ਪਿਆਰ ਕਰਦੇ ਆ ਬਾਈ ਦਿਲ ਤੋਂ, ਪੁੱਤਾਂ ਤੋਂ ਵੱਧ ਕੇ ਪਾਲਦੇ ਆ।
ਦੇਖ ਸਕਦੇ ਹੋ ਜੀ ਆਈਸਕ੍ਰੀਮ ਹੈ ਜਿਹੜਾ ਇੱਧਰ ਦੇਖ ਸਕਦੇ ਹੋ ਆਲੇ ਦੁਆਲੇ ਆਈਸਕ੍ਰੀਮ ਚੱਲ ਰਹੀ ਹੈ। ਐਡੇ ਇਕੱਠ ਰਿਕਾਰਡ ਤੋੜਤੇ ਬਾਈਆਂ ਨੇ, ਹੱਦ ਤੋਂ ਜ਼ਿਆਦਾ ਰਿਕਾਰਡ ਨੇ ਜਿਹੜੇ ਉਹ ਤੋੜਤੇ। ਹਿਸਾਬ ਕਿਤਾਬ ਨੇ ਜਿਹੜੇ ਕਬੂਤਰਬਾਜ਼ਾਂ ਦੇ ਅੱਜ ਜੋ ਨੌਜਵਾਨ ਪਹੁੰਚੇ ਨੇ, ਹੱਦ ਤੋਂ ਜ਼ਿਆਦੇ ਹਰ ਤਰ੍ਹਾਂ ਦਾ ਜੇ ਕਹਿ ਦਈਏ ਰਿਕਾਰਡ ਨੇ ਜਿਹੜੇ ਅੱਜ ਤੋੜਤੇ। ਹਰ ਪੱਖ ਲੰਗਰ ਤਾਂ ਇਹਨਾਂ ਲਈ ਕਹਿ ਦਈਏ ਵੀ ਜਿੰਨਾ ਵੀ ਕਹਿ ਦੋ ਉਨਾ ਹੀ ਚੱਲ ਰਿਹਾ ਹੈ।
ਬਣਾਤੀ।